ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਆਏ ਸੀ ਜੀ ਅੰਮ੍ਰਿਤਸਰ ਤੇ ਇੱਥੇ ਪੁੱਤਰ ਜੀ ਨੂੰ ਮਿਲੇ ਸੀਗੇ। ਉਹ ਯੂਨੀਵਰਸਿਟੀ 'ਚ ਨੇ, ਵੀ ਬਹੁਤ ਪਿਆਰ ਕਰਦੇ ਨੇ, ਇਸ ਕਰਕੇ ਆਪਾਂ ਨੂੰ ਲੈ ਕੇ ਆਏ ਨੇ। ਵੈਸੇ ਕੱਲ੍ਹ ਦੇ ਉਹੀ ਘੁਮਾ ਫਿਰਾ ਰਹੇ ਨੇ, ਘਰੋਂ ਵੀ ਉਹੀ ਲੈ ਕੇ ਆਏ ਨੇ। ਪੁੱਤਰ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਾਂ ਨੂੰ ਯੂਨੀਵਰਸਿਟੀ ਵਿੱਚ ਘੁਮਾਉਣਗੇ, ਦੇਖਦੇ ਹਾਂ ਆਪਾਂ।
ਇਹਨੇ ਇਨਫੋਰਮੇਸ਼ਨ ਗਲਤ ਦਿੱਤੀ ਸੀਗੀ।
ਕਾਹਦੀ?
ਤੁਸੀਂ ਐਡਮਿਸ਼ਨ ਲੈਣ ਆਏ ਹੋ। ਮੰਮੀ ਕਹਿੰਦੇ ਘਰ
ਅੱਗੇ ਅੱਗੇ ਲਵਾਂਗੇ ਹੁਣ ਤਾਂ ਐਡਮਿਸ਼ਨ,
ਮੰਮੀ ਤੇ ਮਾਸੀ ਕਹਿੰਦੇ ਘਰਦਿਆਂ ਨੇ ਪੜਾਇਆ ਨਹੀਂ ਹੈਗਾ, ਹੁਣ ਪੜ੍ਹ ਕੇ ਆਉਣਾ ਸੀ।
ਹੁਣ ਅਸੀਂ ਪੜ੍ਹਨਾ।
ਕਾਹਦੇ ਚ ਐਡਮਿਸ਼ਨ ਕਾਹਦੇ ਚ ਲੈਣੀ ਇਹ ਦੱਸੋ।
ਕਾਫੀ ਸਾਰੇ ਅਰਮਾਨ ਅਧੂਰੇ ਹੀ ਰਹਿ ਗਏ। ਹੁਣ ਵੀ ਇੰਨੀ ਉਮਰ ਹੋ ਗਈ, ਕਈ ਵਾਰੀ ਰਾਤ ਨੂੰ ਪੇਪਰ ਹੀ ਕਰੀ ਜਾਈਦਾ, ਪੇਪਰ ਹੀ ਨਹੀਂ ਪੂਰਾ ਹੁੰਦਾ, ਉਦੋਂ ਨੂੰ ਸਰ ਪੇਪਰ ਫੜ ਕੇ ਲੈ ਜਾਂਦਾ, ਤਾਂ ਹੀ ਤਾਂ ਅੱਧ ਵਿਚਕਾਰ ਰਹਿ ਗਈ ਪੜ੍ਹਾਈ।
ਇਹ ਯੂਨੀਵਰਸਿਟੀ ਕਦੇ ਆਉਣ ਦਾ ਸੋਚਿਆ ਨਹੀਂ ਸੀਗਾ, ਪਰ ਆ ਗਏ ਫਿਰ ਵੀ।
ਸਾਨੂੰ ਵੀ ਨਾਲ ਲੈ ਜਾਂਦਾ।
ਸਾਡੀ ਐਡਮਿਸ਼ਨ ਕਰਾਉਣ ਆਈ ਆ ਮੈਂ।
ਪਰ ਆਹ ਵਾਲਾ ਟਾਈਮ ਤੇ ਕਦੇ ਨਹੀਂ ਸੋਚਿਆ ਸੀ ਇਸ ਟਾਈਮ ਤੇ ਆਵਾਂਗੇ।
ਇਹ ਨਾ ਹੁਣੇ ਹੀ ਚੇਤਾ ਕਰਾਇਆ ਵੀਰ ਨੇ ਵੀ ਬੰਦੇ ਬੰਦੇ ਹੁੰਦੇ ਆ, ਗੋਭੀ ਗੋਭੀ ਹੁੰਦੀ ਹੈ। ਸਾਡੇ ਪ੍ਰਧਾਨ ਸਾਹਿਬ ਵਰਗਾ ਬੰਦਾ ਬਣ ਗਿਆ ਸਰਪੰਚ, ਤੇ ਪਿੰਡ ਆਉਣਾ ਹੈ ਮੰਤਰੀ ਨੇ, ਤੇ ਸਰਪੰਚ ਸਾਹਿਬ ਨੇ ਦੇਣਾ ਭਾਸ਼ਣ। ਹੁਣ ਭਾਸ਼ਣ ਤੇ ਆਉਂਦਾ ਨਹੀਂ, ਹੁਣ ਫਿਰ ਉਹ ਟਿਊਸ਼ਨ ਰੱਖ ਲਈ ਉਹਨੇ ਭਾਸ਼ਣ ਦੀ। ਗੋਭੀ ਦੇ ਖੇਤ 'ਚ ਜਾਂਦਾ, ਉੱਥੇ ਇੱਕ ਡੰਡਾ ਗੱਡਦਾ, ਫਿਰ ਭਾਸ਼ਣ ਦਿੰਦਾ ਗੋਭੀ ਨੂੰ। ਬੜਾ ਵਧੀਆ ਭਾਸ਼ਣ ਯਾਦ ਕਰ ਲਿਆ, ਪਰ ਜਿੱਧਰ ਬੰਦਿਆਂ ਦੇ ਸਾਹਮਣੇ ਦੇਣਾ ਸੀ, ਉਧਰ ਸਟੇਜ ਤੇ ਜਾ ਕੇ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਬੰਦੇ ਬੰਦੇ ਹੁੰਦੇ ਆ, ਗੋਭੀ ਗੋਭੀ ਹੁੰਦੀ ਆ। ਵਾਹਿਗੁਰੂ ਜੀ ਕੀ ਫਤਿਹ। ਇੱਦਾਂ ਹੀ ਕੈਮਰਾ ਕੈਮਰਾ ਹੁੰਦਾ, ਬੰਦੇ ਬੰਦੇ ਹੁੰਦੇ ਆ। ਜੀ ਆਇਆਂ ਨੂੰ। ਸਾਡੇ ਸਾਡੀ ਯੂਨੀਵਰਸਿਟੀ ਦੇ ਵਿੱਚ ਅੱਜ ਮਾਤਾ ਜੀ ਹੁਣੀ ਆਏ ਆ। ਬੜੀ ਚੰਗੀ ਗੱਲ ਹੈ, ਖੁਸ਼ੀ ਦੀ ਗੱਲ ਹੈ ਕਿ ਸਾਡੇ ਬਜ਼ੁਰਗ, ਉਹਨਾਂ ਨੂੰ ਚਾਅ ਹੈ ਯੂਨੀਵਰਸਿਟੀਆਂ ਵੇਖਣ ਦਾ। ਇਹ ਸਮਝਦੇ ਆ ਕਿ ਜਿਹੜੀਆਂ ਯੂਨੀਵਰਸਿਟੀਆਂ ਇਹ ਕੌਮਾਂ ਦੀ ਤਕਦੀਰ ਘੜਦੀਆਂ, ਸੂਬੇ ਦਾ, ਦੇਸ਼ ਦਾ, ਸੱਭਿਆਚਾਰ ਦਾ ਜਿਹੜਾ ਮੁਹਾਂਦਰਾ ਆ, ਉਹ ਯੂਨੀਵਰਸਿਟੀਆਂ ਘੜਦੀਆਂ। ਅੱਜ ਯੂਨੀਵਰਸਿਟੀ ਦੇ ਵਿੱਚ ਅੱਜ ਇੱਕ ਬੜੀ ਸੁੰਦਰ ਸ਼ਾਮ, ਠੰਡ ਦਾ ਮੌਸਮ ਆ, ਸਾਰੇ ਪਾਸੇ ਲਾਈਟਾਂ ਜਗ ਰਹੀਆਂ, ਧੁੰਦ ਪਈ ਹੈ ਤੇ ਸਾਰੇ ਇਕੱਠੇ ਜਿਹੇ ਹੋ ਕੇ ਬੈਠੇ ਆ।
ਲਾਈਟਾਂ ਵੀ ਪ੍ਰਧਾਨ ਸਾਹਿਬ ਦੀ ਦੇਣ ਆ।
ਤੇ ਇਹ ਵੀ ਦੱਸਦੀ ਹੈ ਕਿ ਲਾਈਟਾਂ ਵੀ ਜੁਗਰਾਜ ਸਿੰਘ ਦੀ ਦੇਣ ਆ। ਇਹ ਵੀ ਲਾਈਟਾਂ ਮੈਂ ਧਰਨਾ ਲਾ ਕੇ ਲਵਾਈਆਂ। ਇਹ ਪੂਰੀ ਯੂਨੀਵਰਸਿਟੀ ਦੇ ਵਿੱਚ ਪਝੱਤਰ ਲਾਈਟਾਂ ਲਵਾਈਆਂ, ਜਿਹਦੇ ਕਰਕੇ ਕਈ ਬੱਚੇ ਨਾਰਾਜ਼ ਵੀ ਹੋਏ ਕਿ ਚਾਨਣ ਹੋ ਗਿਆ। ਪਰ ਅਸੀਂ ਸੰਘਰਸ਼ ਜਾਰੀ ਰੱਖਿਆ ਯੂਨੀਵਰਸਿਟੀ ਦੇ ਵਾਸਤੇ, ਅਸੀਂ ਕੋਈ ਨਾ ਕੁਝ ਕਰਦੇ ਰਹਿੰਦੇ ਹਾਂ। ਇਹ ਸਾਡੇ ਐਕਸ ਪ੍ਰੈਜ਼ੀਡੈਂਟ ਸਾਹਿਬ ਨੇ, ਇਹ ਦੋ ਸਾਲ ਸੇਵਾ ਨਿਭਾ ਕੇ ਗਏ ਆ ਯੂਨੀਵਰਸਿਟੀ ਦੇ ਵਿੱਚ। ਇਹ ਅੱਗੇ ਆਉਣਗੇ, ਇਹ ਮੌਜੂਦਾ ਨੇ, ਇਹ ਸਾਡੇ ਹਜ਼ੂਰੀ ਕੀਰਤਨੀਏ ਯੂਨੀਵਰਸਿਟੀ ਦੇ। ਭਾਈ ਦਿਲਪਾਰ ਸਿੰਘ ਬਹੁਤ ਸੋਹਣਾ ਕੀਰਤਨ ਕਰਦੇ ਆ, ਤੇ ਇਹ ਬਾਬਾ ਬੋਹੜ, ਇਹਨਾਂ ਨੂੰ ਬਾਬਾ ਬੋਹੜ ਕਿਹਾ ਜਾਊਗਾ ਆਉਣ ਵਾਲੇ ਸਮੇਂ 'ਚ। ਇਹਦਾ ਨਾਂ ਸ਼ਮਸ਼ੀਰ ਸਿੰਘ ਆ, scholar Shamsher Singh Majhal. J R F clear ਆ ਮੁੰਡੇ ਦਾ, ਇਹਨੇ ਪੀ ਐਚ ਡੀ ਕਰਨੀ ਅੱਗੇ। ਤੇ ਇਹਦਾ ਵਿਸ਼ਾ ਆ ਛੱਪੜਾਂ ਦੇ ਵਿੱਚ ਨਹਾਉਂਦਾ ਮਨੋਵਿਗਿਆਨ। ਵਿਸ਼ੇਸ਼ ਰੈਫਰੈਂਸ ਕਿਹਦਾ ਪਾਇਆ?
ਪਿੰਡ ਦੇ
ਹਾਂ, ਵਿਸ਼ੇਸ਼ ਰੈਫਰੈਂਸ ਪਿੰਡ ਵਾਲਾ ਛੱਪੜ। ਜੇ ਵੱਡਾ ਰੈਫਰੈਂਸ ਪਾਉਣਾ ਫਿਰ ਹਰੀਕੇ ਵਾਲੀ ਝੀਲ। ਛੱਪੜਾਂ ਵਿੱਚ ਨਹਾਉਂਦੇ ਮਨੋਵਿਗਿਆਨ ਦੇ ਵਿੱਚ ਇਹਨੇ ਫਿਰ ਬੰਦਿਆਂ ਦੀ ਸਾਈਕੀ ਦੇ ਉੱਤੇ ਲਿਖਣਾ। ਤੁਸੀਂ ਦੱਸੋ ਕਿਵੇਂ ਲੱਗਾ ਸਾਡੀ ਯੂਨੀਵਰਸਿਟੀ ਜਾ ਕੇ? ਤੁਸੀਂ ਹਨੇਰੇ 'ਚ ਬੈਠੇ, ਚਾਨਣੇ ਆਓ।
ਬਹੁਤ ਵਧੀਆ ਲੱਗਿਆ, ਸਾਰੇ ਪੁੱਤਰ ਜੀ ਬਹੁਤ ਮਜ਼ਾਕੀਆ ਨੇ, ਵਧੀਆ ਲੱਗਿਆ ਸਾਨੂੰ, ਮਨ ਲੱਗ ਗਿਆ ਸਾਡਾ ਇੱਥੇ ਆ ਕੇ।
ਜਿਹੜਾ ਸਾਡਾ ਬੋਬਲੀ ਵਰਨਾ ਵੀ ਕਰ।
ਤੇ ਹੁਣ ਆਪਾਂ ਇਹਨਾਂ ਤੋਂ ਹੀ ਸੁਣਦੇ ਹਾਂ ਚੁਟਕਲੇ, ਬਹੁਤ ਸੋਹਣੀਆਂ ਗੱਲਾਂ ਸੁਣਾਉਂਦੇ ਨੇ ਇਹ।
ਇਹ ਸਾਡੇ ਖਜ਼ਾਨਚੀ,
ਖਜ਼ਾਨਚੀ ਲੁਕ ਕੇ ਖੜ ਗਏ ਪਿੱਛੇ।
ਖਜ਼ਾਨਚੀ ਉਹ ਫਿਰ ਖਜ਼ਾਨਾ ਹੈ ਨਾ ਉਹਨਾਂ ਕੋਲ,
ਖਜ਼ਾਨਾ ਇਸ ਕਰਕੇ ਰੱਖਿਆ, ਖਜ਼ਾਨਾ ਕੋਲ ਆ।
ਖਜ਼ਾਨਾ ਕੋਈ ਲੁੱਟ ਕੇ ਲੈ ਗਿਆ ਫਿਰ। ਤੁਸੀਂ ਦੇਖੋਗੇ ਹਾਸਾ ਮਜ਼ਾਕ ਦੀ ਸਾਈਡ ਹੈ ਤੇ ਸੋਲਾਂ ਹਜ਼ਾਰ ਸਟਰੈਂਥ ਹੈ ਇਸ ਯੂਨੀਵਰਸਿਟੀ ਦੇ ਵਿੱਚ, ਸੋਲਾਂ ਹਜ਼ਾਰ ਬੱਚਾ ਪੜ੍ਹਦਾ। ਅੰਮ੍ਰਿਤਸਰ ਸਿੱਖੀ ਦਾ ਕੇਂਦਰ ਕਹਿ ਸਕਦੇ ਆ। ਇੱਦਾਂ ਕਰਦੇ ਆ ਬੱਚੇ ਇੱਥੇ। ਇੱਥੇ ਬੁਲਟ ਬੈਣ ਆ ਤੇ ਜੇ ਇਹਨਾਂ ਕੋਲ ਬੁਲਟ ਹੁੰਦਾ ਕੀ ਕਰਦੇ ਆ? ਜੇ ਐਕਟਿਵਾ ਤੇ ਇਹ ਕੁਝ ਕਰ ਰਹੇ ਤੇ ਜੇ ਬੁਲਟ ਹੁੰਦਾ ਫਿਰ ਫਿਰ ਤਾਂ ਸਾਡੀ ਗੱਲ ਨਾ ਨਾ ਪੂਰੀ ਹੁੰਦੀ। ਤੁਸੀਂ ਦੇਖੋ ਕਿ ਸੋਲਾਂ ਹਜ਼ਾਰ ਬੱਚੇ ਚੋਂ ਇੰਨੇ ਕੀ ਨੇ ਜਿਹੜੇ ਇੱਥੇ ਆ, ਬਾਕੀ ਸਭ ਸੁੱਤੇ ਨੇ, ਕਿਉਂਕਿ ਅੱਜ ਪੇਪਰਾਂ ਦਾ ਅਖੀਰਲਾ ਦਿਨ ਆ। ਮੇਰੇ ਦੋ ਰਹਿੰਦੇ ਆ, ਇਹਨਾਂ ਦੇ ਤਾਂ ਪੂਰੇ ਹੋ ਹੀ ਗਏ। ਤੇ ਜਦੋਂ ਤੁਸੀਂ ਕਲਾਸਾਂ 'ਚ ਜਾਓਗੇ ਤੁਹਾਨੂੰ ਸਿੱਖਾਂ ਦਾ ਤੇ ਪੰਜਾਬੀਆਂ ਦਾ ਟਾਵਾਂ ਟਾਵਾਂ ਬੱਚਾ ਦਿਖਣਾ। ਦੁਨੀਆ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਬਹੁਤ ਜ਼ਿਆਦਾ ਲੋਕ ਕਲਾਸਾਂ ਦੇ ਵਿੱਚ ਟਾਵੇਂ ਟਾਵੇਂ ਦਿਖਦੇ ਆ। ਇਹ ਜਿੰਨੇ ਬੈਠੇ ਇਹਨਾਂ ਸਾਰਿਆਂ ਦਾ ਵੱਖੋ ਵੱਖ ਵਿਭਾਗ ਆ ਤੇ ਕਿਸੇ ਇੱਕ ਕਲਾਸ ਦੇ ਵਿੱਚ ਤੁਸੀਂ ਇੰਨੇ ਨਿਆਣੇ ਪੰਜਾਬੀਆਂ ਦੇ ਜਾਂ ਸਿੱਖਾਂ ਦੇ ਨਹੀਂ ਵੇਖੋਗੇ। ਸਾਨੂੰ ਇਤਰਾਜ਼ ਨਹੀਂ ਹੈ ਕੋਈ ਬਾਹਰੋਂ ਆ ਕੇ ਸਾਡੀਆਂ ਯੂਨੀਵਰਸਿਟੀਆਂ 'ਚ ਪੜ੍ਹੇ, ਪਰ ਸਾਨੂੰ ਦੁੱਖ ਹੁੰਦਾ ਕਿ ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ ਸਾਡੇ ਬੱਚੇ ਕਿਉਂ ਨਹੀਂ ਆ ਰਹੇ। ਪ੍ਰਧਾਨ ਸਾਹਿਬ, ਇਹਨਾਂ ਦੇ ਮਾਧਿਅਮ ਰਾਹੀਂ ਨਿਆਣਿਆਂ ਨੂੰ ਕੋਈ ਆਵਾਜ਼ ਦਿਓ, ਪਤਾ ਨਹੀਂ ਕਰਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਨੂੰ ਪ੍ਰਧਾਨ ਸਾਹਿਬ ਵੱਲੋਂ ਪਹਿਲੀ ਹੁਕਮ ਹੋਇਆ, ਪਹਿਲਾਂ ਤਾਂ ਅਸੀਂ ਆਪ ਜੀ ਦਾ ਨਿੱਘਾ ਜੀਓ ਆਇਆਂ ਕਰਦੇ ਹਾਂ ਕਿ ਆਪ ਜੀ ਦੇ ਪਾਸ ਬਹਿ ਕੇ ਸਾਨੂੰ ਆਪਦਾ ਫਿਰ ਪਿਛਲੇ ਲੰਮੇ ਸਮੇਂ ਤੋਂ ਅਸੀਂ ਡੇਢ ਮਹੀਨੇ ਤੋਂ ਘਰ ਨਹੀਂ ਗਏ, ਸਾਨੂੰ ਬਜ਼ੁਰਗਾਂ ਦਾ ਜਿਹੜਾ ਸਮਾਂ ਉਹ ਪ੍ਰਾਪਤ ਹੋਇਆ। ਚਲੋ ਚਾਹੇ ਇਹ ਬਜ਼ੁਰਗ ਨਾ ਮੰਨਣ ਆਪਦੇ ਆਪ ਨੂੰ, ਪਰ ਸਾਡੇ ਲਈ ਇਹ ਵੱਡੇ ਨੇ ਤੇ ਬਜ਼ੁਰਗ ਨੇ।
ਦਰਅਸਲ ਗੱਲ ਜਿਵੇਂ ਪ੍ਰਧਾਨ ਸਾਹਿਬ ਕਹਿ ਰਹੇ ਇਹੀ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਾਡੀ ਵੱਧ ਤੋਂ ਵੱਧ ਪੰਜ ਤੋਂ ਸੱਤ ਪਰਸੈਂਟ ਸਾਡੀ ਸਿੱਖ ਪਾਪੂਲੇਸ਼ਨ ਹੈ। ਸਾਨੂੰ ਕੋਈ ਉਹ ਨਹੀਂ, ਜਿੱਥੇ ਸਾਡਾ ਧਰਮ ਇਹ ਗੱਲ ਕਹਿੰਦਾ, ਸਾਡਾ ਉਪਦੇਸ਼ ਸਾਰੇ ਧਰਮਾਂ ਨੂੰ ਸਾਂਝਾ ਹੈ, ਉਵੇਂ ਸਾਡੇ ਜਿਹੜੇ ਹੱਥ ਹੈ ਖੁੱਲ੍ਹੇ ਆ, ਸਾਰੇ ਇੰਡੀਆ ਦੀਆਂ ਜਿੰਨੀਆਂ ਸਟੇਟਾਂ ਉਹਨਾਂ 'ਚੋਂ ਬੱਚੇ ਆਉਣ। ਪਰ ਗੱਲ ਇਹ ਹੈ ਵੀ ਦੇਸ਼ ਪੰਜਾਬ ਨੂੰ ਛੱਡ ਕੇ ਜਿਹੜੇ ਜਾਣ ਵਾਲੇ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਨਗੇ? ਉਹਨਾਂ ਨਾਲ ਉਹ ਹੋਣੀ ਨਾ ਉਹ ਘਰ ਦੇ ਰਹਿਣਗੇ ਨਾ ਉਹ ਘਾਟ ਦੇ ਰਹਿਣਗੇ। ਆਪਣੇ ਦੇਸ਼ ਪੰਜਾਬ ਨੂੰ ਛੱਡ ਕੇ ਜਾਣਾ ਜਿਹੜੀ ਹੈ ਸਾਡੀ ਤਰਾਸਦੀ ਹੈ। ਕੋਈ ਸ਼ੱਕ ਨਹੀਂ, ਪੰਥ ਪ੍ਰਕਾਸ਼ ਦੇ ਵਿੱਚ ਜਿਵੇਂ ਜ਼ਿਕਰ ਆਉਂਦਾ ਕਿ ਸਿੰਘ ਸਮੇਂ ਨੂੰ ਮੁੱਖ ਰੱਖਦੇ ਉੱਧਰ ਜਾਂਦੇ ਸੀਗੇ, ਜੰਮੂ ਕਸ਼ਮੀਰ ਵੱਲ ਜਾਂ ਬੀਕਾਨੇਰ ਦੀ ਧਰਤੀ ਵੱਲ, ਰਾਜਸਥਾਨ ਵੱਲ ਨਿਕਲ ਜਾਂਦੇ ਸੀਗੇ। ਪਰ ਅੱਜ ਦੇ ਸਮੇਂ ਸਾਨੂੰ ਕੋਈ ਬਹੁਤੀ ਬਿਪਤਾ ਨਹੀਂ ਪਈ ਹੋਈ ਹੈ। ਚਲੋ ਠੀਕ ਹੈ, ਸਾਡਾ ਜਿੱਦਾਂ ਇੱਧਰ ਸਾਡੇ ਪੰਥ ਨੂੰ ਅੱਗੇ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਵਿੱਚ ਵੱਡੀ ਵੱਡੀ ਮੁਸ਼ਕਲ ਹੈਗੀ ਹੈ ਜਿਹੜੀ।
ਇੱਕ ਮਿੰਟ, ਆਹ ਜਿਹੜੀ ਗੱਲ ਆ ਨਾ ਤੁਸੀਂ ਕੱਟਣੀ ਨਹੀਂ। ਇਹ ਗੱਲ ਪ੍ਰਧਾਨ ਸਾਹਿਬ ਦੀ ਬੜੀ ਮੰਨਣਯੋਗ ਆ, ਕੱਟਣੀ ਨਹੀਂ, ਕੰਟੀਨਿਊ ਪ੍ਰਧਾਨ ਸਾਹਿਬ।
ਤਾਂ ਠੀਕ ਹੈ, ਸਮੇਂ ਨੂੰ ਮੁੱਖ ਰੱਖਦੇ ਹਾਂ ਸਾਨੂੰ ਸਾਡਾ ਜਾਣਾ ਬਣਦਾ ਹੈ, ਪਰ ਅੱਜ ਦੇ ਸਮੇਂ ਨਾ ਤਾਂ ਸਾਡੇ 'ਤੇ ਅਬਦਾਲੀ ਚੜ੍ਹ ਕੇ ਆਇਆ, ਨਾ ਸਾਨੂੰ ਕੋਈ ਬਹੁਤਾ ਕੋਈ ਹੋਰ ਖਤਰਾ।
ਕਿਵੇਂ ਅਰਜੁਨ? ਹਾਂ ਠੀਕ ਰਾਸੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅਸੀਂ ਅੱਜ ਦੇ ਸਮੇਂ ਦੇ ਵਿੱਚ ਬੜੇ ਵਧੀਆ ਰਾਜ ਭਾਗ ਨਾਲ ਜਿਹੜਾ ਹੈ ਆਪਦਾ ਜਿਹੜਾ ਜੀਵਨ ਮਾਣ ਸਕਦੇ ਹਾਂ।
ਕਿਵੇਂ ਸਿਹਤ?
ਪਰ ਤਰਾਸਦੀ ਉਦੋਂ ਇਸ ਗੱਲ ਦੇ ਦੇਖ ਕੇ ਬੜਾ ਦੁੱਖ ਹੁੰਦਾ ਵੀ ਇਹਨਾਂ ਗੁਰੂਆਂ ਪੀਰਾਂ ਦੀ ਧਰਤੀ ਜਿਨ੍ਹਾਂ 'ਤੇ ਬਾਬੇ ਨਾਨਕ ਨੇ ਆ ਕੇ ਉਪਦੇਸ਼ ਦਿੱਤਾ ਹੈ, ਸਾਡੇ ਦਸਾਂ ਗੁਰੂ ਸਾਹਿਬਾਨ ਨੇ ਆਪਦੇ ਜੀਵਨ ਦੇ ਵਿੱਚ ਇੰਨੀਆਂ ਲੰਮੀਆਂ ਯਾਤਰਾਵਾਂ ਕਰਕੇ ਸਾਨੂੰ ਗਿਆਨ ਵੰਡਿਆ, ਅਤੇ ਉਹਨੂੰ ਛੱਡ ਕੇ ਜਾਣਾ ਸਾਡੇ ਲਈ ਬਹੁਤ ਜਿਹੜਾ ਵੱਡਾ ਇੱਕ ਮਸਲਾ ਹੈ।
ਹੈਂ ਹਾਂ ਹਾਂ ਕੱਲ ਮੇਰਾ
ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਫਿਰ ਤੋਂ ਜਿਹੜਾ ਲੋਕੀ ਕਹਿੰਦੇ ਆ ਕਿ ਅਸੀਂ ਉੱਨੀ ਸੌ ਸੰਤਾਲੀ ਤੋਂ ਬਾਅਦ ਅਸੀਂ ਆਜ਼ਾਦ ਹੋਏ ਹਾਂ, ਪਰ ਉੱਧਰ ਅਸੀਂ ਫਿਰ ਕਿਸ਼ਤਾਂ 'ਤੇ ਘਰ ਲੈ ਕੇ ਪੈਂਤੀ ਚਾਲੀ ਸਾਲਾਂ ਲਈ ਫਿਰ ਅੰਗਰੇਜ਼ਾਂ ਦੇ ਜਿਹੜੇ ਗੁਲਾਮ ਬਣਨ ਲਈ ਜਾ ਰਹੇ ਹਾਂ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਦੁਖਦਾਈ ਵਿਸ਼ਾ ਹੈ।
ਸਾਡੇ ਚ ਹੁਣ ਅੰਗਰੇਜ਼ ਵੀ ਬੈਠੇ ਆ।
ਉਹਨਾਂ ਨੂੰ ਇਸ ਗੱਲ ਦਾ ਗੁੱਸਾ ਹੋਇਆ ਵਾ, ਸਾਡੇ ਲਈ ਤੁਸੀਂ ਇਹ ਸਭ ਕਿਹਾ। ਵੈਸੇ ਮੇਰੀ ਇੱਕ ਉਹ ਆ, ਮੇਰੇ ਵਾਰੀ ਖਜ਼ਾਨਚੀ ਨਹੀਂ ਹੈਗਾ, ਇਹ ਕੀ ਚੱਕਰ ਆ, ਮੇਰੇ ਵਾਰੀ ਫੰਡ ਹੀ ਨਹੀਂ।
ਤੁਹਾ- ਤੁਹਾਡੇ ਵਾਰੀ ਸਾਡੇ ਕੋਲ ਫੰਡ ਹੀ ਨਹੀਂ ਸੀ ਹੁੰਦਾ,
ਹੁਣ ਆ ਗਿਆ ਨਾ।
ਹੁਣ ਫੰਡ ਆਉਣਾ ਸ਼ੁਰੂ ਹੋ ਗਿਆ ਕਿਉਂਕਿ ਹੁਣ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਥੇਬੰਦੀ ਜਿਹੜੀ ਆ ਉਹ ਬੜੀਆਂ ਬੁਲੰਦੀਆਂ ਤੇ ਜਾ ਰਹੀ।
ਬੁਲੰਦੀਆਂ ਤੇ ਜਾ ਬੁਲੰਦੀਆਂ ਤੇ ਜਾਰੀ ਆ। ਪ੍ਰਧਾਨ ਸਾਹਿਬ ਤੁਹਾਡੇ ਲੱਕੀ ਚਾਰਮ ਸਾਬਤ।
ਇਹ ਮਿਹਨਤ ਤੁਹਾਡੀ ਹੈ ਪ੍ਰਧਾਨ ਸਾਹਿਬ, ਕਿਉਂਕਿ ਪਹਿਲੀ ਪਹਿਲਾ ਸਿਰ ਤੁਸੀਂ ਦਿੱਤਾ ਹੈ, ਤੁਸੀਂ ਇਤਿਹਾਸ ਦਾ ਹਿੱਸਾ ਹੋ।
ਹਾਂਜੀ,
ਵੀਡੀਓ ਬਣਾ ਰਹੇ ਬਾਹਰੋਂ ਆਏ
ਜਦੋਂ ਅਸੀਂ ਸ਼ੁਰੂਆਤ ਕੀਤੀ ਤੇ ਉਦੋਂ ਆਪਾਂ ਹੀ ਕੁਝ ਕੁ ਜਾਣੇ
ਤੇ ਹਾਂ ਤੇ ਆਉਣਾ।
ਮੈਂ
ਤੇ ਮੈਂ ਲਿਖ ਰਿਹਾ ਇਕੱਲੇ ਇਕੱਲੇ ਬੰਦੇ ਦਾ ਯੋਗਦਾਨ
ਮੈਂ ਘਰੇ ਬਹਿ ਕੇ ਉਹ ਦਿਨ ਗੱਲ ਕਰ ਰਿਹਾ ਸੀ, ਮੈਂ ਕਿਹਾ ਜਦੋਂ ਜੁਗਰਾਜ ਸਿੰਘ ਹੋਣੀ ਤੁਰੇ ਸੀ ਤੇ ਕਹਿਣ ਨੂੰ ਪੰਜ ਸੀ ਪਰ ਹੈਗਾ ਇੱਕ ਇਕੱਲਾ ਹੀ ਜੁਗਰਾਜ ਸਿੰਘ, ਤੇ ਨਾਲ ਮੋਢਾ ਲਾਈ ਮੈਂ ਕਿਹਾ ਡਾਕਟਰ ਸਾਹਿਬ ਖੜੇ ਸੀ, ਉਹ ਵੀ ਕਦੇ ਹੈਗੇ ਸੀ ਕਦੇ ਨਹੀਂ ਸੀਗੇ। ਤੇ ਹੁਣ ਜਿੱਦਣ ਮੈਂ ਕੈਂਪ 'ਚ ਗਿਆ ਤੇ ਉੱਥੇ ਮੈਂ ਨਿਆਣੇ ਵੇਖੇ, ਮਨਮੋਹਨ ਸਿੰਘ ਹੋਣੀ ਵੀ ਸਾਨੂੰ ਉੱਥੇ ਹੀ ਮਿਲੇ ਆ। ਤੇ ਫਿਰ ਜਦੋਂ ਮੈਂ ਆ ਯੂਨਿਟ ਅਨਾਉਂਸ ਹੁੰਦੀ ਵੇਖੀ, ਤੇ ਹੁਣ ਮੈਂ ਵੇਖਦਾ ਕਿ ਮੈਂ ਕਿਹਾ ਨਹੀਂ, ਇਹ ਹੌਲੀ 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 ਵੱਧਦੀ ਜਾ ਰਹੀ ਹੈ ਤੇ ਫੈਡਰੇਸ਼ਨ ਨੇ ਵੱਧਦੇ ਹੀ ਜਾਣਾ।
ਵਾਧੂ ਆ।
ਤੇ ਮਹਾਰਾਜ ਅੱਗੇ ਅਰਦਾਸ ਆ ਕਿ ਉਸੇ ਚੜ੍ਹਾਈ ਨੂੰ, ਉਸੇ ਮੁਕਾਮ ਨੂੰ ਫੇਰ ਫੈਡਰੇਸ਼ਨ ਹਾਸਲ ਕਰੇ।
ਇਹੀ ਸਾਡੀ ਅਰਦਾਸ ਰਹਿ ਗਈ ਹਮੇਸ਼ਾ, ਮੇਰੀ ਨਿੱਤ ਅਰਦਾਸ ਦਾ ਹਿੱਸਾ ਰਹਿੰਦਾ ਹੈ। ਫੈਡਰੇਸ਼ਨ 'ਚ ਰਹਿ ਕੇ ਬਹੁਤ ਕੁਛ ਸਿੱਖਿਆ ਤੇ ਬਹੁਤ ਸਾਰੇ ਧਰਨੇ ਵੀ ਲਾਏ ਆਪਾਂ।
ਫੈਡਰੇਸ਼ਨ ਨਾ ਹੜ੍ਹ ਵਰਗੀ ਆ, ਜਿਵੇਂ ਤੁਸੀਂ ਪਿੱਛੇ ਜਿਹੇ ਹੜ੍ਹ ਆਉਂਦੇ ਵੇਖੇ ਨਾ, ਤੇ ਲੋਕ ਬੰਨਾਂ ਦੇ ਉੱਤੇ ਬੈਠੇ ਸੀ ਰੋਕਣ ਵਾਸਤੇ, ਉੱਥੇ ਜੇਸੀਬੀਆਂ ਲਾਈਆਂ, ਪਰ ਨਿੱਕੀ ਜਿਹੀ ਸੀਰ ਪੈਂਦੀ ਕਿਤੋਂ ਤੇ ਪਤਾ ਨਹੀਂ ਲੱਗਦਾ ਕਦੋਂ ਸਾਰਾ ਇਲਾਕਾ ਰੋੜ ਕੇ ਲੈ ਜਾਂਦੀ। ਇਹ ਫੈਡਰੇਸ਼ਨ ਦੀ ਆਪਾਂ ਇੱਕ ਨਿੱਕੀ ਜਿਹੀ ਸੀਰ ਹੀ ਪਾਈ ਆ। ਇਹ ਹੜ੍ਹ ਆਊਗਾ ਇੱਥੇ ਪੰਜਾਬ ਦੀ ਧਰਤੀ ਤੋਂ, ਇੱਦਾਂ ਐਡੀ ਜਲਦੀ ਦਾਅਵਾ ਨਹੀਂ ਮੁੱਕਦਾ। ਠੀਕ ਹੈ, ਸਾਨੂੰ ਅੱਜ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਲੱਭਦੇ ਸਿੱਖ ਬੱਚੇ, ਪਰ ਮਾਹੌਲ ਬਣੂਗਾ ਕਿ ਇੱਥੇ ਪੱਗਾਂ ਹੀ ਪੱਗਾਂ ਨਜ਼ਰ ਆਉਣਗੀਆਂ। ਇਹ ਬਣੂਗਾ, ਇਹ ਸਾਡੀ ਆਸ ਹੈ। ਤੁਸੀਂ ਵੀ ਅੱਜ ਆਏ, ਤੁਸੀਂ ਦੇਖਿਆ ਯੂਨੀਵਰਸਿਟੀ ਦੇ ਵਿੱਚ ਵੀ ਕਿੱਦਾਂ ਸੁੰਨਸਾਨ ਹੈ ਨਾ, ਕਿ ਬੱਚੇ ਨਹੀਂ ਦਿਖ ਰਹੇ,
ਬਿਲਕੁਲ। ਬੱਚੇ ਬਾਹਰ ਜਾਈ ਜਾਂਦੇ ਨੇ ਪੁੱਤਰਾ ਸਾਰੇ,
ਤੇ ਕਹੋ ਉਹਨਾਂ ਨੂੰ ਵਾਪਸ ਆ ਜਾਣ।
ਆਉਂਦੇ ਨਹੀਂ ਨਾ ਹੈਗੇ, ਜਿਹੜੇ ਇੱਕ ਵਾਰ ਚਲੇ ਗਏ ਉਹ ਆਉਂਦੇ ਨਹੀਂ।
ਮੈਂ ਤੇ ਮੈਂ ਸ਼ਮਸ਼ੇਰ ਸਿੰਘ ਤੇ ਮਨਮੋਹਨ ਸਿੰਘ ਹੁਣੇ ਬਾਇਓਟੈਕਨੋਲੋਜੀ ਗਏ ਤੇ ਉੱਥੇ ਜਾ ਕੇ ਇਹਨਾਂ ਨੇ ਨਾਂ ਲਿਆ, ਕਹਿੰਦੇ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਤੋਂ। ਬਾਹਰ ਆ ਕੇ ਕਹਿੰਦੇ ਸਾਹ ਹੀ ਚੜ ਗਿਆ, ਐਡਾ ਲੰਬਾ ਨਾਂ ਆ। ਮੈਂ ਕਿਹਾ ਭਰਵਾਂ ਨਾਂ ਵੇਖੋ ਕਿੰਨਾ ਸਾਡਾ, ਯੂਨਾਈਟਿਡ ਸਿੱਖ ਸਟੂਡੈਂਟਸ ਫੈਡਰੇਸ਼ਨ। ਕਹਿੰਦੇ ਸੱਥ ਵਾਲੇ ਜਾ ਕੇ ਕਹਿੰਦੇ ਅਸੀਂ ਸੱਥ ਦੇ ਆ, ਤੇ ਕਹਿੰਦੇ ਉਹਨਾਂ ਨੂੰ ਸੌਖਾ ਲੱਗਦਾ ਕਹਿਣਾ।
ਛੋਟਾ ਨਾ ਰੱਖੀਏ।
ਮੈਂ ਕਿਹਾ ਨਹੀਂ ਚਲੋ ਭਰਵਾਂ ਨਾਂ ਆ, ਅਸੀਂ ਤੇ ਊੜਾ ਆੜਾ ਸਾਰਾ ਲਾਇਆ ਨਾਂ ਨਾਲ। ਚਲੋ
ਪੈਂਤੀ ਅੱਖਰ ਸਾਰੇ ਲਾਤੇ ਆ।
ਅਲੂ ਅਰਜੁਨ ਨੇ ਦੋ ਤਿੰਨ ਫਿਲਮਾਂ ਸ਼ਾਰਟ ਕਰਕੇ ਲੈ ਗਿਆ ਸਾਊਥ ਵਾਲਾ।
ਆਲੂ ਅਰਜੁਨ, ਆਲੂ ਅਰਜੁਨ
ਓਕੇ, ਪਤਾ ਨਹੀਂ, ਫਿਲਮਾਂ ਦੇਖੀਆਂ ਨਹੀਂ
ਪਹਿਲਾ ਸਾਲ ਹੀ ਕਿ ਦੂਜਾ ਸਾਲ
ਦੋ ਤਿੰਨ
ਹੈਗੀਆਂ।
ਹੈਗਾ ਨਾ ਸਾਲ, ਅਗਲੇ ਸਾਲ ਤਿਆਰ ਹੋ ਜਾਓ ਸਿੱਖ
ਕਰਕੇ ਗਿਆ ਸੀ ਤੇ ਸਬੂਤ ਵੀ ਪਿਆ ਹੁੰਦਾ ਵਿਚਾਰੇ ਦਾ, ਉਹ ਲੈ ਗਏ ਸੱਚ ਚੱਕ ਕੇ, ਉਹ ਨੈਟ ਕੈਫੇ ਆ ਕੇ ਲੈ ਗਏ।
ਸਭ ਤੋਂ ਪਹਿਲਾਂ ਧਰਨਾ ਵੀ ਅਸੀਂ ਇੱਥੇ, ਸਭ ਤੋਂ ਪਹਿਲਾਂ ਧਰਨਾ ਹੀ ਅਸੀਂ ਇੱਥੇ ਲਾਇਆ ਸੀ।
ਹੈ।
ਧਰਨਾ ਹੀ ਇੱਥੇ ਅਲੂ ਅਰਜੁਨ ਦੀ ਫਿਲਮ ਤੇ ਲੱਗਾ ਸੀ।
ਹਾਂ, ਅਗਲੇ ਸਾਲ ਮਹਾਰਾਜ ਕਿਰਪਾ ਕਰੇ ਆਪਾਂ ਹੋਰ
ਬੰਬੇ ਡਾਇਰੀ ਦੇ ਵਿੱਚ ਆ।
ਸ਼ੁਰੂਆਤ ਉੱਥੋਂ ਹੋਈ ਸੀ।
ਸ਼ੁਰੂਆਤ ਇੱਥੇ ਇਹਨਾਂ ਨੇ ਲਾਇਆ
ਬੰਬੇ ਡਾਇਰੀ ਦੇ ਵੀ ਸੀਨ ਹੈਗੇ ਆ।
ਸਰਕਾਰੀ ਦੂਜੀਆਂ ਤੀਜੀਆਂ ਵਰਕਸ਼ਾਪਸ ਜਿਹੜੀਆਂ ਕਰਨੀਆਂ ਬੀਬੀਆਂ ਨੂੰ
ਸੀਗਾ ਉਹ ਬੀੜੀ ਦੇ ਪਾਨ ਵਾਲਾ ਸਟਾਲ,
ਓਕੇ।
ਇਨਵੋਲਵ ਕਰੀਏ ਸਿੱਖੀ ਦੇ ਪ੍ਰਚਾਰ ਲਈ।
ਉਹ ਚੁਕਾਇਆ ਸੀ।
ਬਾਬਾ ਜੀ ਦਰਸ਼ਨ ਕਰਨ ਆਏ ਸੀਗੇ ਤੇ ਬਾਬਾ ਜੀ ਆਪਾਂ ਨੂੰ ਮਿਲੇ ਨੇ ਤੇ ਬਹੁਤ ਵਧੀਆ ਉਹਨਾਂ ਨੇ ਗੱਲਾਂ ਕੀਤੀਆਂ, ਇਤਿਹਾਸ ਬਾਰੇ ਕਾਫੀ ਕੁਝ ਦੱਸਿਆ, ਕਿੰਨੀਆਂ ਚੀਜ਼ਾਂ ਨਵੀਆਂ ਸਿੱਖਣ ਨੂੰ ਮਿਲੀਆਂ। ਤੇ ਬਾਬਾ ਜੀ ਆਪਾਂ ਕਿੱਥੋਂ?
ਮੇਰਾ ਪਿੰਡ ਚੱਬਾ ਹੈ ਜੀ, ਤਰਨਤਾਰਨ ਰੋਡ ਤੇ ਸ਼ਹੀਦ ਬਾਬਾ ਦੀਪ ਸਿੰਘ ਜੀ, ਮਾਤਾ ਸੁਲੱਖਣੀ ਦਾ ਜਿਹੜਾ ਪਿ- ਮਤਲਬ ਪਿੰਡ ਹੈ ਜੀ, ਜਿੱਥੇ ਗੁਰੂ ਹਰਗੋਬਿੰਦ ਸਿੰਘ ਨੇ ਸੱਤਾਂ ਪੁੱਤਰਾਂ ਦਾ ਵਰ ਦਿੱਤਾ ਸੀ ਮਾਤਾ ਸੁਲੱਖਣੀ ਨੂੰ, ਉਹ ਸਾਡਾ ਪਿੰਡ ਹੈ ਜੀ, ਪਿੰਡ ਚੱਬਾ।
ਤੇ ਮੈਨੂੰ ਇਹ ਇਤਿਹਾਸ ਬਾਰੇ ਮੇਰੇ ਧਿਆਨ 'ਚ ਨਹੀਂ ਸੀਗਾ। ਮੈਂ ਅੱਜ ਦਰਸ਼ਨ ਤਾਂ ਕਰਕੇ ਆਈ ਸੀਗੀ। ਮੈਂ ਉਦੋਂ ਮਤਲਬ ਸੋਚਦੀ ਸੀਗੀ ਕਿ ਮੈਂ ਸਰਚ ਕਰਕੇ ਪੜ੍ਹੂੰਗੀ, ਪਰ ਬਾਬਾ ਜੀ ਮਿਲੇ, ਉਹਨਾਂ ਨੇ ਮੈਨੂੰ ਕਾਫੀ ਡਿਟੇਲ ਦੇ ਵਿੱਚ ਦੱਸਿਆ ਇਤਿਹਾਸ ਬਾਰੇ।
ਸਾਡਾ ਬਹੁਤ ਹੀ ਪਵਿੱਤਰ ਤੇ ਪਾਵਨ ਜਿਹੜਾ ਵਾ ਸਾਡਾ ਪਿੰਡ ਹੈ ਜੀ। ਸਾਡੇ ਪਿੰਡ ਵਿੱਚ ਹੀ ਪਹਿਲਾਂ ਸਭ ਤੋਂ ਪਹਿਲਾਂ ਮਾਤਾ ਸੁਲੱਖਣੀ, ਜਿਨ੍ਹਾਂ ਨੂੰ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੱਤਾਂ ਪੁੱਤਰਾਂ ਦਾ ਵਰ ਦਿੱਤਾ ਵਾ ਜੀ, ਤੇ ਉਹ ਸੱਤਾਂ ਪੁੱਤਰਾਂ ਦੇ ਵਿੱਚ ਸੱਤ ਪੱਤੀਆਂ ਸਾਡੇ ਪਿੰਡ ਦੀਆਂ ਬਣੀਆਂ ਵਾ ਜੀ, ਹਨਾ ਜੀ। ਉਹ ਤੋਂ ਬਾਅਦ 'ਚ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਦਾ ਵੀ ਜਮਾਲ ਖਾਨ ਦੇ ਨਾਲ ਸਾਂਝਾ ਵਾਰ ਸਾਡੇ ਪਿੰਡ ਦੇ ਵਿੱਚ ਹੋਇਆ ਏ, ਜਿੱਥੇ ਕਿ ਗੁਰਦੁਆਰਾ ਟਾਹਲਾ ਸਾਹਿਬ ਬਣਿਆ ਹੋਇਆ ਵਾ, ਤੇ ਉਹਦੇ ਨਾਲ ਹੀ ਗੁਰਦੁਆਰਾ ਨੋਹ ਸਿੰਘ ਜੀ ਦੀ ਸਮਾਧ, ਜਿੱਥੇ ਕਿ ਬਾਬਾ ਨੋਹ ਸਿੰਘ ਜੀ ਸ਼ਹੀਦ ਹੋਏ ਨੇ, ਜਿਹੜੇ ਕਿ ਬਾਬਾ ਦੀਪ ਸਿੰਘ ਜੀ ਦੇ ਤਾਏ ਦੇ ਪੁੱਤ ਭਰਾ ਸੀ, ਉਹ ਵੀ ਸ਼ਹੀਦ ਉੱਥੇ ਹੋਏ ਆ ਜੀ। ਤੇ ਜਿਹੜਾ ਸਾਡਾ ਨਗਰ ਹੈ, ਬਹੁਤ ਜ਼ਿਆਦਾ ਜਿਹੜਾ ਸ਼ਹੀਦਾਂ ਸਿੰਘਾਂ ਦਾ ਸਥਾਨ ਹੈ, ਜਿੱਥੇ ਬਹੁਤ ਸ਼ਹੀਦ ਸਿੰਘ ਜਿਹੜੇ ਨੇ ਉੱਥੇ ਸ਼ਹੀਦ ਹੋਏ ਨੇ, ਜਦੋਂ ਬਾਬਾ ਦੀਪ ਸਿੰਘ ਨਾਲ ਦਸ ਹਜ਼ਾਰ ਸਿੰਘਾਂ ਦੀ ਲੜਾਈ ਹੋਈ ਹੈ ਚਾਲੀ ਹਜ਼ਾਰ ਮੁਸਲਮਾਨ ਫੌਜ ਦੇ ਨਾਲ, ਤੇ ਸਾਡਾ ਉਹ ਸਥਾਨ ਹੈ ਜੀ ਪਿੰਡ ਚੱਬਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਹੋਰ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਆਏ ਹੋ, ਕਿੱਦਾਂ ਲੱਗਾ ਆਪ ਜੀ ਨੂੰ? ਦਰਸ਼ਨ ਵਧੀਆ ਹੋਏ ਆ ਜੀ?
ਹਾਂਜੀ, ਬਹੁਤ ਵਧੀਆ, ਮਹਾਰਾਜ ਨੇ ਕਿਰਪਾ ਕੀਤੀ, ਦਰਸ਼ਨ ਬਖਸ਼ੇ ਆ। ਤੇ ਜਦੋਂ ਵੀ ਆਉਣੇ ਹੈਗੇ ਵੱਖਰਾ ਹੀ ਸਕੂਨ ਹੁੰਦਾ ਆ। ਬਹੁਤ ਮਤਲਬ ਕਾਫੀ ਟਾਈਮ ਦੀ ਰੀਝ ਸੀਗੀ, ਚਲੋ ਮਹਾਰਾਜ ਨੇ ਸਬੱਬ ਬਣਾਇਆ, ਦਰਸ਼ਨ ਬਖਸ਼ੇ ਆ।
ਗੁਰੂ ਰਾਮਦਾਸ ਸਾਹਿਬ ਜੀ ਕਿਰਪਾ ਕਰਨ ਜੀ, ਸਾਰੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਇਦਾਂ ਹੀ ਆਪਣੇ ਚਰਨਾਂ ਕਮਲਾਂ ਨਾਲ ਜੋੜ ਕੇ ਰੱਖਣ ਜੀ, ਤੇ ਮਿਹਰ ਭਰਿਆ ਹੱਥ ਸਾਰਿਆਂ ਤੇ ਰੱਖਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Indian mom cooking,
ਤੇ ਬਾਬਾ ਜੀ ਨਾਲ ਚਾਹ ਪਾਣੀ ਛਕਣ ਤੋਂ ਬਾਅਦ ਹੁਣ ਇੱਧਰ ਆ ਗਏ ਸੀਗੇ ਉਹਨਾਂ ਦੀ ਸ਼ਾਪਿੰਗ ਕਰਨ।
ਆਪਣੇ ਬਲੌਗ ਅਸੀਂ ਬਾਬਾ ਜੀ ਨੂੰ ਕਿਹਾ ਸਾਨੂੰ ਉੱਨ ਵੀ ਦਵਾ ਦਿਓ।
ਇਹ ਸਾਰੇ ਉਹਨਾਂ ਗੁਰੂ ਰਾਮਦਾਸ ਦੇ ਘਰ ਦੀ ਆ ਜੀ।
ਅਸੀਂ ਤਾਂ ਤੁਸੀਂ ਲੈ ਕੇ ਆਏ ਹੋ ਸਾਨੂੰ, ਪਹਿਲੀ ਵਾਰ ਇੱਧਰ ਆਏ ਹਾਂ
ਲੂਣੇ ਵੀ ਪਏ ਨੇ
ਹਾਂਜੀ
ਅਸੀਂ ਤਾਂ ਅੱਜ।
ਮੈਂ
ਹਾਂਜੀ, ਪਹਿਲੀ ਵਾਰ ਪਤਾ
ਹਾਂਜੀ ਹਾਂਜੀ ਹਾਂਜੀ। ਆਪ
ਲੂਣੇ ਵੀ
ਲੱਗਿਆ।
ਜੀ ਦਾ ਕੀ ਨਾਮ ਭਾਈ ਸਾਹਿਬ ਦੱਸੋ?
ਪਏ ਨੇ।
ਸਨੀ ਜੀ।
ਸਨੀ, ਸਿੱਧਾ ਨਾਮ?
ਅਮਰਦੀਪ ਸਿੰਘ ਜੀ।
ਅਮਰਦੀਪ ਸਿੰਘ, ਓਕੇ।
ਸ਼ਾਪ ਦਾ ਨਾਮ ਕੀ ਹੈ ਵੀਰੇ?
ਬੇਦੀ ਬੋਲ।
ਓਕੇ।
ਬੇਦੀ ਵੂਲਸ।
ਤੇ ਜੇ ਕਿਸੇ ਨੇ ਉੱਨ ਲੈਣੀ ਹੋਈ ਤਾਂ ਇੱਧਰੋਂ ਲੈ ਸਕਦੇ ਹੋ, ਪ੍ਰਾਈਸ ਠੀਕ ਨੇ, ਬਹੁਤ ਵਧੀਆ ਪ੍ਰਾਈਸ ਤੇ ਮਿਲ ਰਹੀ ਹੈਗੀ, ਤਾਂ ਹੀ ਕਰਕੇ ਇੱਥੋਂ ਲੈ ਰਹੇ ਹੈਗੇ।